ਅੰਮ੍ਰਿਤਸਰ ਦੌਰੇ ਦੌਰਾਨ ਸੁਨੀਲ ਜਾਖੜ ਦੇ ਤਿੱਖੇ ਬਿਆਨ ਕਿਸਾਨਾਂ ਅਤੇ ਸਮਝੌਤਿਆਂ ਤੇ ਖੁੱਲਕੇ ਬੋਲੇ ਕਿਸਾਨ ਵਿਰੋਧੀ ਨਹੀਂ ਪਰ ਖੇਤੀ ਨਫੇ ਦਾ ਧੰਦਾ ਵੀ ਨਹੀਂ ਜਾਖੜ ਨੇ ਕਿਹਾ ਬਿਨਾਂ ਸਮਝੌਤਾ ਪੜੇ ਵਿਰੋਧ ਕਰਨਾ ਗਲਤ ਲੋਕਾਂ ਨੂੰ ਗੁੰਮਰਾਹ ਨਾ ਕਰੋ ਡਰੋਨ ਰੋਕਣ ਤੇ ਪੰਜਾਬ ਸਰਕਾਰ ਨਾਕਾਮ ਐਂਟੀ ਡਰੋਨ ਸਿਸਟਮ ਦਾ ਨਤੀਜਾ ਜੀਤ ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਨੇਤਾ ਤੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਅਜ ਅੰਮ੍ਰਿਤਸਰ ਪਹੁੰਚੇ ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਸਾਨ ਮਸਲੇ ਕੇਂਦਰ ਸਰਕਾਰ ਦੇ ਸਮਝੌਤੇ ਆ ਵਪਾਰ ਡਰੋਨ ਖਤਰੇ ਤੇ ਪੰਜਾਬ ਦੇ ਮੌਜੂਦਾ ਸਿਆਸੀ ਸਥਿਤੀ ਤੋਂ ਖੁੱਲ ਕੇ ਕੀਤੀ ਗੱਲ ਸੁਨੀਲ ਜੀ ਆਖੜਨ ਸਪਸ਼ਟ ਕਰਿਆ ਕਿ ਉਹ ਕਿਸੇ ਵੀ ਹਾਲਤ ਵਿੱਚ ਕਿਸਾਨਾਂ ਦੇ ਵਿਰੋਧੀ ਨਹੀਂ ਹਨ। ਉਹਨਾਂ ਕਿਹਾ ਮੈਂ ਕਿਸਾਨ ਦੇ ਖਿਲਾਫ ਕਿਉਂ ਬੋਲਾਂ? ਕਿਸਾਨ ਆਗੂ ਕਹਿੰਦੇ ਹਨ ਕਿ ਖੇਤੀ ਨਫੇ ਦਾ ਧੰਦਾ ਹੈ ਪਰ ਮੇਰੇ ਵਿਚਾਰ ਵਿੱਚ ਖੇਤੀ ਕੋਈ ਸਧਾਰਨ ਧੰਦਾ ਨਹੀਂ। ਇਹ ਸਾਡੀ ਵਿਰਾਸਤ ਅਤੇ ਜੀਵਨ ਨਾਲ ਜੁੜੀ ਹੋਈ ਹੈ। ਉਹਨਾਂ ਕਿਹਾ ਕਿ ਕਿਸਾਨ ਸਿਰਫ ਗੰਦਮ ਅਤੇ ਧਾਨ ਦੀ ਸੀਮਤ ਨਹੀਂ ਹਨ। ਉਹ ਅੱਗੇ ਵਧਣ ਅਤੇ ਨਵੇਂ ਨਿਕਲਪਾਂ ਉੰਤੇ ਪੂਰਾ ਹੱਕ ਹੈ। ਏ ਵੀ ਪੰਜਾਬ ਨਿਊਜ਼ ਅੰਮ੍ਰਿਤਸਰ ਤੋਂ ਮਹਿੰਦਰ ਸਿੰਘ ਸੀਟਾ ਦੀ ਖਾਸ ਰਿਪੋਰਟ ਬਹੁਤ ਧੰਨਵਾਦ ਤੁਸੀਂ ਸਾਰੇ মিডিਆ ਦੇ ਸਾਰੇ ਸਾਥੀ ਇੱਥੇ ਇਕੱਠੇ ਹੋਇਓ ਗਾਈ ਮੰਦੇ ਦੇ ਸਰ ਸਰ ਇੱਧੇ ਬੋਲ ਰਹੇ ਆਂ ਆ ਰਹੀ ਹੈ ਬਸ ਆ ਰਹੀ ਹੈ ਤੁਸੀਂ ਸਾਰੇ ਸਾਥੀ ਬੜੇ ਸ਼ਾਰਟ ਨੋਟਿਸ ਤੇ ਆਏ ਹੋ ਪਰ ਮੁੱਦਾ ਬਹੁਤ ਗੰਭੀਰ ਹੈ ਸਰ ਦੇਸ਼ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਤੇ ਦੇਸ਼ ਦੀ ਜ਼ਿੰਮੇਵਾਰੀ ਤਾਂ ਸਾਹਮਣੇ ਵਾਲੇ ਸਾਂਭ ਲੈਣਗੇ ਪਰ ਪੰਜਾਬ ਦੇ ਪ੍ਰਤੀ ਅਸੀਂ ਜਵਾਬਦੇ ਹਾਂ ਸਰ ਬੀਜਪੀ ਪੰਜਾਬ ਦੇ ਸਾਰੇ ਸਾਥੀ ਅਸੀਂ ਪੰਜਾਬ ਦੇ ਹਿੱਤਾਂ ਤੇ ਪਹਿਰਾ ਦੇਣ ਵਾਸਤੇ ਇੱਥੇ ਬੈਠੇ ਆਂ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਵੀ ਸਾਡੇ ਲੋਕਾਂ ਨੂੰ ਕੋਈ ਗੁਮਰਾਹ ਕਰਕੇ ਕੋਈ ਹੋਰ ਪਾਸੇ ਨਾ ਤੋਰ ਕੇ ਲੈ ਜਾਏ ਕੋਈ ਠੱਕੇ ਨਾ ਲੈ ਜਾਏ ਕੋਈ ਲੋਕਾਂ ਨੂੰ ਐਵੇਂ ਪੜਗਾਣ ਵਾਲੀ ਗੱਲ ਕੋਈ ਤੇ ਨਾ ਕੋਈ ਕਰ ਜਾਈ ਆ ਮੁੱਦਾ ਜਿਹੜਾ ਮੈਂ ਤੁਹਾਡੇ ਕੋਲ ਲੈ ਕੇ ਆਇਆ ਪਿਛਲੇ ਕਈ ਦਿਨਾਂ ਤੋਂ ਖਾਸ ਤੌਰ ਤੇ ਨੈਸ਼ਨਲ ਲੈਵਲ ਤੇ ਕਾਂਗਰਸ ਪਾਰਟੀ ਇੱਥੇ ਤਾਂ ਵੈਸੇ ਤਾਂ ਭਗਵਨ ਮਾਨ ਜੀ ਚੁੱਪ ਬੈਠੇ ਐ ਪਰ ਕੱਲ ਉਹਨਾਂ ਦੇ ਮੰਤਰੀ ਨੇ ਤਾਰੀਵਾਲ ਸਾਹਿਬ ਨੇ ਬਿਆਨ ਕੀ ਛੱਡੇ ਸੀ ਉਹਨੂੰ ਦੇਖ ਕੇ ਮੈਨੂੰ ਲੱਗਿਆ ਵੀ ਬੜਾ ਜ਼ਰੂਰ ਜ਼ਰੂਰੀ ਹੈ ਮਸਲਾ ਕਿ ਗਲਤਫਹਿਮੀਆਂ ਦੂਰ ਕੀਤੀਆਂ ਜਾਣ ਆਹ ਮਸਲਾ ਹੈ ਜਿਹੜਾ ਹੈ ਹਿੰਦੁਸਤਾਨ ਤੇ ਅਮਰੀਕਾ ਦਾ ਜਿਹੜਾ ਇੰਡੋ ਯੂ ਐਸ ਡੀਲ ਹੋਈ ਹੈ ਵਪਾਰ ਜਿਹੜਾ ਸਮਝੌਤਾ ਹੈ ਉਹਨੂੰ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਮੇਰੀ ਬੇਨਤੀ ਤੁਹਾਡੇ ਰਾਈ ਹੈ ਵੀ ਸਪਹਿਲੇ ਤਾਂ ਸਾਰਾ ਇਹਦਾ ਬੈਕਗ੍ਰਾਉਂਡ ਸਮਝੀ ਆਪਾਂ ਵੀ ਕਿੱਥੋਂ ਮਸਲਾ ਚਾਲੂ ਹੋਇਆ ਕਿਉਂ ਆ ਲੋਡ ਆਈ ਵੀ ਇੱਕਦਮ ਹੀ ਆ ਪਰ ਆ ਮਸਲਾ ਸਿਰਫ ਹਿੰਦੁਸਤਾਨ ਤੱਕ ਸੀਮਿਤ ਨਹੀਂ ਸਾਹਿਬ ਜਿਹੜੇ ਦੁਨੀਆ ਦੇ ਸੁਪਰ ਪਾਵਰ ਵਜਦੀਆਂ ਸੀਗੇ ਪਹਿਲਾਂ ਦੋ ਸੀਗੀਆਂ ਫਿਰ ਉਹ ਰਸ਼ੀਆ ਉਹ ਥੋੜਾ ਜਿਹਾ ਪਾਸੇ ਹੋ ਗਿਆ ਤਾਂ ਚੀਨ ਵਾਲੇ ਅੱਗੇ ਆ ਗਏ ਪਰ ਅਮਰੀਕਾ ਆਪਣੀ ਤਾਂ ਖੜਾ ਹੈ ਅਮਰੀਕਾ ਦੇ ਹੁਕਮਰਾਨ ਦਾ ਜਿਹੜਾ ਰਵਈਆ ਹੈ ਮੈਂ ਕੋਈ ਕਿਸੇ ਨੂੰ ਦੋਸ਼ ਨਹੀਂ ਦੇ ਰਿਹਾ ਉਹਨਾਂ ਦਾ ਆਪਣਾ ਰਵਈਆ ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਦਾ ਰਵਈਆ ਮਿਸਟਰ ਟਰੰਪ ਉਹ ਰਵਈਏ ਨੇ ਕੱਲੇ ਹਿੰਦੁਸਤਾਨ ਦੇ ਅੰਦਰ ਨਹੀਂ ਪੂਰੀ ਦੁਨੀਆ ਦੇ ਅੰਦਰ ਉਹਨਾਂ ਦੇ ਆਪਣੇ ਜਿਹੜੇ ਸਾਥੀ ਐ ਪੜੋਸੀ ਮੁਲਕ ਹੈ ਚਾਹ ਕੈਨੇਡਾ ਉਹ ਕੈਨੇਡਾ ਨੂੰ ਹਮੇਸ਼ਾ ਲੋਕ ਅਮਰੀਕਾ ਦਾ ਐਕਸਟੈਂਸ਼ਨ ਸਮਝਦੇ ਸੀ ਕਿ ਵੀ ਆਦਾ ਐਨਐਕਸੀ ਹੈ ਉਹਨਾਂ ਦੀ ਉੱਥੇ ਵੀ ਤੇ ਜਿਨ੍ਹਾਂ ਦੇ ਨਾਲ ਉਹਨਾਂ ਦਾ ਐਡਾ ਲੰਬਾ ਚੌੜਾ ਨੈਟੋ ਦਾ ਪ੍ਰਬੰਧ ਹੈ ਚਾਹ ਯੂਰਪੀਅਨ ਯੂਨੀਅਨ ਸਾਰਿਆਂ ਨੂੰ ਵਕਤ ਪਾ ਰੱਖਿਆ ਸੀਗਾ ਕਿਸੇ ਦੇ 25% ਗੁਿੰਦੁਸਤਾਨ ਦੇ 50% ਤੇ ਸਾਰਿਆਂ ਦੇ ਟੈਕਸ ਲਾ ਲਾ ਕੇ ਟੈਰਿਫ ਲਾ ਲਾ ਕੇ ਇੱਕ ਬੜਾ ਅਸਮੰਜਸ ਦੀ ਤੇ ਚਿੰਤਾ ਜਨਕ ਸਥਿਤੀ ਬਣਾ ਕੇ ਖੜੀ ਕਰਤੀ ਸੀ ਸਭ ਪਰ ਉਹਨਾਂ ਹਾਲਾਤਾਂ ਦੇ ਵਿੱਚੋਂ ਕਿਸ ਤਰ੍ਹਾਂ ਦੇਸ਼ ਨੂੰ ਕੱਢ ਕੇ ਲੈ ਕੇ ਆਣਾ ਹੈ ਆਪਣੇ ਦੇਸ਼ ਦੇ ਹਿੱਤਾਂ ਤੇ ਪਹਿਰਾ ਦਿੰਦੇ ਹੋਏ ਕਿਸ ਤਰ੍ਹਾਂ ਉਹ ਇੱਕ ਔਖੀ ਜਿਹੜੀ ਘੜੀ ਸੀ ਆਪਦਾ ਤਾਂ ਮੈਂ ਨਹੀਂ ਕਹੂੰਗਾ ਇਹਨੂੰ ਆਪਦਾ ਤਾਂ ਨਹੀਂ ਸੀ ਪਰ ਇੱਕ ਚੈਲੰਜ ਇੱਕ ਚੁਣੌਤੀ ਜ਼ਰੂਰ ਸੀਗੀ ਇੱਕ ਚੁਣੌਤੀ ਬਣ ਗਈ ਵੀ 50% ਦੀ ਜਦੋਂ ਟੈਰਿਫ ਲਾ ਕੇ ਤੇ ਹਿੰਦੁਸਤਾਨ ਕਿਵੇਂ ਕੰਪੀਟ ਕਰੂਗਾ ਦੁਨੀਆ ਦੇ ਨਾਲ ਦੁਨੀਆ ਦਾ ਇੱਕ ਪਾਸੇ ਆਪਾਂ ਆਪਣੀ ਇਕਨੋਮੀ ਜਿਹੜੀ ਹੈ ਅਰਥਚਾਰਾ ਵਧਾ ਕੇ ਦੁਨੀਆ ਦੇ ਤੀਜੇ ਨੰਬਰ ਦੀ ਇਕਨੋਮੀ ਬਣਨਾ ਚਾਹੁੰਦੇ ਆ ਉਹਨਾਂ ਹਾਲਾਤਾਂ 'ਚ ਕਿਸ ਤਰ੍ਹਾਂ ਸਰਵਾਈਵ ਕਰਾਂਗੇ ਕਿਵੇਂ ਅੱਗੇ ਡਿਵੈਲਪਮੈਂਟ ਹੋਊਗੀ ਇਸ ਗੱਲ ਵਾਸਤੇ ਮੈਂ ਐਨਾ ਹੀ ਕਹੂੰਗਾ ਇੱਕ ਦੋ ਲਾਈਨਾਂ ਜਿਹੜੀਆਂ ਆਮ ਬੰਦਾ ਸਮਝ ਸਕੇ ਕਿਉਂ ਮੈਂ ਵੈਸੇ ਡਿਗਰੀ ਤਾਂ ਮੇਰੇ ਕੋਲ ਵੀ ਹੈ ਮੈਂ ਵੀ ਐਮਬੀਏ ਕਰੀ ਫਿਰ ਤਾਂ ਮਾੜੀ-ਮੋਟੀ ਇਕਨੋਮਿਕਸ ਵੀ ਡਿਗਨੋਮਿਕਸ ਆਨਰਸ ਵੀ ਕੀਤੀ ਆ ਪਰ ਮੈਂ ਇੱਕ ਕਿਸਾਨ ਪਹਿਲਾਂ ਇਹ ਪਿੰਡੂ ਪਛੋਕਰ ਤੋਂ ਆਂਦਾ ਬਸ ਕਰਕੇ ਮੈਂ ਐਜ਼ ਐ ਕਿਸਾਨ ਐਜ਼ ਐ ਲੇਮਨ ਮੈਂ ਉਸ ਖਦਸੇ ਤੋਂ ਆਪ ਪ੍ਰਚਿਤਤਾ ਸਾਹਿਬ ਮੈਂ ਇਨਾ ਹੀ ਕਹੂੰਗਾ ਕਿ ਅਸੀਂ ਲਾਏ ਹਨ ਤੂਫਾਨ ਸੇ ਕਸ਼ਤੀ ਨਿਕਾਲ ਕੇ ਅਸੀਂ ਲਾਏ ਹਨ ਤੂਫਾਨ ਸੇ ਕਸ਼ਤੀ ਨਿਕਾਲ ਕੇ ਕੌਣ ਲਾਇਆ ਕਸ਼ਤੀ ਕੱਢ ਕੇ ਸਾਹਿਬ ਪ੍ਰਧਾਨ ਮੰਤਰੀ ਮੋਦੀ ਜੀ ਐਡੀ ਸਿਚੁਏਸ਼ਨ ਜਿਸ ਜਦਨ ਪ੍ਰੈਜ਼ੀਡੈਂਟ 트럼ਪ ਜਿਵੇਂ ਕੋ ਇੰਗਲਿਸ਼ ਦੀ ਮਹਾਵਕੋ ਵਰ ਰਹਿਣਾ ਕਹਿੰਦਾ ਬਲੋਇੰਗ ਹੌਟ ਬਲੋਇੰਗ ਕੋਲਡ ਇੱਕ ਦਿਨ ਬਿਆਨ ਛੱਡ ਦਿੰਦੇ ਸੀ ਜੀ ਇਹਦਾ ਮੜੇ ਹੈ ਜੀ ਮੈਂ ਤਾਂ ਐ ਕਰ ਦੂੰਗਾ ਦੂਜੇ ਦਿਨ ਕਹਿ ਦਿੰਦੇ ਸੀ ਮੋਦੀ ਸਾਹਿਬ ਤਾਂ ਮੇਰੇ ਦੋਸਤ ਹੀ ਹੋਤਾ ਅਮਰੀਕਾ ਇੰਡੀਆ ਇਸ ਅ ਗ੍ਰੇਟ ਕੰਟਰੀ ਐਸ ਅ ਗ੍ਰੇਟ ਲੀਡਰ ਤੇ ਉਹ ਜਿਹੜਾ ਇੱਕ ਰਵਈਆ ਉਹਨਾਂ ਦੇ ਬਾਕੀ ਜਿਹੜਾ ਹਾਲਾ ਦਵਾਲਾ ਸੀ ਕੋਈ ਸੈਕਟਰੀ ਕਾਮਰਸ ਐ ਕੋਈ ਫਲਾਣਾ ਉਹ ਰੋਜ਼ ਕੋ ਇਹਨਾਂ ਕੋ ਬਿਆਨ ਛੱਡੀ ਰੱਖਦੇ ਸੀਗੇ ਵਕਤ ਪੈ ਗਿਆ ਸੀ ਸਾਰੀ ਇੰਡਸਟਰੀ ਨੂੰ ਕਰਾਂਗੇ ਕੀ ਸੋ ਉਸ ਹਾਲਾਤ ਦੇ ਵਿੱਚ ਇਹ ਜਿਹੜੇ ਲੋਕ ਅੱਜ ਕ੍ਰਿਟਿਸਾਈਜ਼ ਕਰ ਰਹੇ ਐ ਸਾਰਾ ਸਾਰਾ ਕੁਝ ਸੁਖਾਵਾਂ ਨਹੀਂ ਹੈ ਸਭ ਆ ਜੋ ਹਾਲਾਤ ਬਣੇ ਐ ਐ ਨਿਊ ਰੂਲ ਆਫ ਦਾ ਗੇਮ ਹਸ ਹੈਵ ਬੀਨ ਚੇਂਜਡ ਪੁਰਾਣੇ ਜਿਹੜੇ ਠਰਰੇ ਸੀਗੇ ਉਹ ਸਾਰੇ ਚੇਂਜ ਕਰਤੇ ਸਭ ਇੱਕ ਤਾਕਤਵਰ ਸਭ ਜਿਸ ਦੀ ਲਾਠੀ ਉਸकी भैंस ਉਹਨਾਂ ਨੇ ਅਮਰੀਕਾ ਕੋਲ ਅੱਜ ਸਰਮਾਇਆ ਹੈ ਉਹ ਡਿਕਟੇਟ ਕਰ ਰਿਹਾ ਟਰਮਸ ਉਹਨੇ ਆਪਣੇ ਚਾਹੇ ਯੂਰਪ ਸੀਗਾ ਚਾਹੇ ਕੈਨੇਡਾ ਸੀਗਾ ਚਾਹੇ ਰਸ਼ੀਆ ਸੀਗਾ ਸਾਰਿਆਂ ਨਾਲ ਉਹਨੇ ਵਕਤ ਪਾਰਖਿਆ ਉਹਨਾਂ ਹਾਲਾਤਾਂ ਦੇ ਵਿੱਚ ਸਬ ਵੇਅਰ ਡਿਪਲੋਮੇਸੀ ਹੈਜ਼ ਬੀਨ ਸਬਸਟੀਟਿਊਟਿਡ ਬਾਇ ਡੀਲਸ ਉਹ ਕਹਿੰਦਾ ਡੀਲ ਕਰੋ ਮੇਰੇ ਨਾਲ ਆਹ ਬੋਲੋ ਮੇਰੇ ਵਾਸਤੇ ਇਹਦੇ ਵਿੱਚ ਕੀ ਹੈ ਇਹਨੂੰ ਵੀ ਕੈਨੋਟ ਬਲੇਮ ਹਿਮ ਸਭ ਉਹਦਾ ਆਪਣਾ ਮੁਲਕ ਹੈ ਉਹਦਾ ਨਾਰਾ ਕੀ ਸੀਗਾ ਸਭ ਤੇ ਪਹਿਲੇ ਦਿਨ ਤੋਂ ਨਹੀਂ ਪਹਿਲਾਂ ਲੋਕ ਅੱਖਾਂ ਮੀਚੀ ਬੈਠੇ ਸੀ ਕਿਸ ਨੇ ਧਿਆਨ ਨਹੀਂ ਕੀਤਾ ਉਹ ਜਿੰਨਾਂ ਵੋਟ ਮੰਗਣ ਲੱਗੇ ਸੀ ਮਿਸਟਰ ਟਰੰਪ ਉਹਦਾ ਕੀ ਨਾਰਾ ਸੀਗਾ ਕੋਈ ਨਹੀਂ ਉਸ ਗੱਲ ਤੇ ਗੌਰ ਕਰਦਾ ਉਹਦਾ ਨਾਰਾ ਸੀਗਾ ਮਾਗਾ ਮੇਕ ਅਮਰੀਕਾ ਗ੍ਰੇਟ ਅਗੇਨ ਮੈਨੂੰ ਨਹੀਂ ਪਰਵਾ ਕਿਸੇ ਦੀ ਮੈਨੂੰ ਨਹੀਂ ਚੌਧਰ ਚਾਹੀਦੀ ਵੀ ਮੈਂ ਸਾਰੀ ਦੁਨੀਆ ਦੀ ਚੌਧਰ ਕਰਾਂ ਮਨ ਤਾਂ ਆਏ ਬੋਲੋ ਮੇਰੇਆਂ ਦੇ ਵਿੱਚ ਕੀ ਹੈ ਉਹਦਾ ਉਹਨੂੰ ਗ੍ਰੀਨਲੈਂਡ ਨੂੰ ਖਰੀਦਣ ਨੂੰ ਫਿਰਦਾ ਬੋਲੋ ਕਿੰਨੇ ਪੈਸੇ ਲੈਣੇ ਐ ਤਾਂ ਮੁਲਕ ਖਰੀਦਣ ਨੂੰ ਫਿਰਦਾ ਸਾਹਿਬ ਮੁਲਕ ਦਾ ਗ੍ਰੀਨਲੈਂਡ ਨਹੀਂ ਉਹਦੇ ਮਾਨ ਉਹ ਕਹਿੰਦਾ ਸੀ ਨਹੀਂ ਬਕਾਉ ਮਾਲ ਹੈ ਨਹੀਂ ਪਰ ਉਹਨੇ ਆਪਣੀ ਟੰਗ ਰਖਤੀਆਂ ਵੀ ਜਿਹੜਾ ਵੀ ਮੇਰੇ ਕੋਲ ਕੋਈ ਵੀ ਆਵੇ ਬੋਲੋ ਜੀ ਵੇਅਰ ਇਜ਼ ਦਾ ਡੀਲ ਉਹਨਾਂ ਹਾਲਾਤਾਂ 'ਚ ਹਸਾਂ ਮੈਂ ਦਾਅਦੇ ਵੀ ਨਹੀਂ ਦਿੰਦਾ ਵੀ ਮੈਂ ਬੀਜੇਪੀ 'ਚ ਬੈਠਾ ਇਸ ਕਰਕੇ ਜੀ ਮੈਂ ਤਾਂ ਇੱਥੇ ਗੁਣਗਾਨ ਆਇਆ ਹਾਂ ਜੀ ਪ੍ਰਧਾਨ ਮੰਤਰੀ ਜੀ ਦੇ यूं ही ਨਹੀਂ ਕੋਈ ਕਿਸੇ ਦਾ ਕਾਇਲ ਹੁਆ ਕਰਤਾ ਕੁਝ ਤਾਂ ਹੋਗਾ ਕੁਝ ਤਾਂ ਹਨਰ ਹੋਗਾ यूं ही ਕੋਈ ਦੁਨੀਆ ਦਾ ਕਾਇਲ ਹੁਆ ਕਰਤਾ ਹੈ ਦੁਨੀਆ 'ਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਗਾ ਨੂੰ ਮੇਕ ਅਮਰੀਕਾ ਗ੍ਰੇਟ ਅਗੇਨ ਉਹਨੂੰ ਬਦਲਤਾ ਐਮ ਆਈ ਜੀ ਮਿਗ ਬਣਾਤਾ ਮੇਕ ਇੰਡੀਆ ਗ੍ਰੇਟ ਵੀ ਹੈਵ ਕਨਵਰਟਡ ਅ ਚੈਲੰਜ ਇਨਟੂ ਐਨ ਐਡਵਾਂਟੇਜ ਆ ਜਿਹੜਾ ਨਾ ਇੱਕ ਸਾਡਾ ਚੁਣੌਤੀ ਬਣ ਕੇ ਖੜ ਗਈ ਸੀ ਸਾਡੇ ਸਾਹਮਣੇ ਵੀ ਆ 50% ਨੂੰ ਕਿਵੇਂ ਨਿਕਲਾਂਗੇ ਕਿਵੇਂ ਸਾਡੇ ਇਹ ਸਾਰੀਆਂ ਦੁਕਾਨਾਂ ਬੰਦ ਹੋ ਜਾਣੀਆਂ ਸਭ ਸਭ ਇੱਥੇ ਐਵੇਂ ਆ ਇਸ ਇਹਦੇ ਵਾਸਤੇ ਮੈਂ ਤਿਆਰ ਕਰੀ ਇੱਕ ਤੇ ਪਿੱਛੋਂ ਤੇ ਇਸ਼ਾਰੇ ਨਾਲ ਕਰੋ ਇਸ਼ਾਰੇ ਕਰਨੇ ਇਧਰ ਆ ਜਾਓ। ਸਾਡਾ ਕੁਝ ਕੀਤਾ ਹੈ ਨਾ ਉਹਦੀ ਗੰਭੀਰਤਾ ਨੂੰ ਸਮਝਣੀ ਚਾਹੀਦੀ ਹੈ ਸਭ ਕਿਸੇ ਨੂੰ ਜਸਟ ਫਾਰ ਦਾ ਸੇਕ ਆਫ ਆਪੋਜੀਸ਼ਨ ਲਾ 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 ਕਰੀਏ ਨਹੀਂ ਸਾਬ ਕਿਹੜੇ ਹਾਲਾਤ ਸੀਗੇ ਨੌਂ ਨੂੰ ਸਭੰਚ ਸਾਰਾ ਕੁਝ ਬਦਲ ਗਿਆ ਸਭ ਕੱਲੇ ਨਹੀਂ ਆ ਜਿਹੜਾ ਆਪਾਂ ਯੂਰਪੀਅਨ ਯੂਨੀਅਨ ਨਾਲ ਸਮਝੌਤਾ ਹੈ ਇਹਦੇ ਤੇ ਇਦਾਂ ਕੋ ਬੋਲਦੇ ਉਹਨਾਂ ਨੂੰ ਵੀ ਅਮਰੀਕਾ ਵਾਲਾ ਭੂਤ ਉਹਨਾਂ ਨੂੰ ਦਿੱਸੀ ਜਾਂਦਾ ਸੀ ਉਹਨਾਂ ਦੇ ਵਿੱਚ ਠੋਕਦੇ ਜਿਹਾ ਇਹ ਟੈਰਫ ਮੈਂ ਤਾਂ ਸਿੱਧੀ ਗੱਲ ਕਰੋ ਠੀਕ ਆਪਣੀ ਦੋਸਤੀ ਤਾਂ ਹੈ ਪਰ ਦੋਸਤੀ ਆਪਣੀ ਜਗ੍ਹਾ ਡੀਲ ਲਿਆਓ ਡੀਲ ਕਰੋ ਡੀਲ ਕਰਨ ਵਾਲੇ ਜਿਹਨਾਂ ਕੋਲ ਸੀਗਾ سرمਾਇਆ ਸਾਊਦੀ ਅਰੇਬੀਆ ਨੇ ਕਹਿੰਦੇ ਹਵਾਈ ਜਾ ਅੱਜ 100 ਮਿਲਿੰਦਾ ਉਹਨੂੰ ਪ੍ਰੈਜ਼ੈਂਟ ਕਰਦਾ ਲੋਜੀ ਤਾਂ ਪਰਸਨਲ ਤੁਹਾਡੇ ਵਾਸਤੇ ਹਿੰਦੁਸਤਾਨ ਨੇ ਕੋਈ ਕਿਸੇ ਨੂੰ ਪ੍ਰੈਜ਼ੈਂਟ ਕੁਝ ਨਹੀਂ ਕੀਤਾ ਸਭ ਅਸੀਂ ਆਪਣੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਜਿਵੇਂ ਉਹ ਕਹਿੰਦੇ ਅਮਰੀਕਾ ਫਰਸਟ ਅਸੀਂ ਕਹਿੰਦੇ ਇੰਡੀਆ ਫਰਸਟ ਸਾਡਾ ਜਿਹੜਾ ਸਮਝੌਤਾ ਹੋਇਆ ਹੈ ਇਦੇ ਵਾਸਤੇ ਟੂ ਕਨਵਰਟ ਜਿਵੇਂ ਕਹਿੰਦੇ ਨਾ ਪੈਨਲਟੀ ਦਾ ਸਾਰਿਆਂ ਨੂੰ ਮਿਲਦੀ ਹੈ ਕਨਵਰਟ ਕੋਈ ਕੋਈ ਕਰਦਾ ਸਭ ਕਈ ਜਿਹੜੇ ਪਲੇਅਰ ਜਾਣੇ ਕਹਿੰਦਾ ਜੀ ਆਦਾ ਪੈਨਲਟੀ ਕਾਰਨਰ ਦਾ ਮਾਹਰ ਹੈ ਮੈਂ ਸਮਝਦਾ ਹਾਂ ਟੂ ਕਨਵਰਟ ਐਨ ਐਡਵਰਸਟੀ ਇਨਟੂ ਐਨ ਐਡਵਾਂਟੇਜ ਪ੍ਰਧਾਨ ਮੰਤਰੀ ਮੋਦੀ ਉਸ ਫਲਿੱਪ ਦਾ ਜਿਹੜਾ ਨਾ ਹੀ ਇਜ਼ ਅ ਮਾਸਟਰ ਆਫ 댓 ਉਹਨਾਂ ਨੇ ਉਸ ਚੁਣੌਤੀ ਨੂੰ ਇੱਕ ਐਡਵਾਂਟੇਜ ਦਾ ਹੁਣ ਪੁੱਛੋ ਐਡਵਾਂਟੇਜ ਕੀ ਹੈ ਐਡਵਾਂਟੇਜ ਕੀ ਹੈ ਸਭ ਸਾਡਾ ਜਿਹੜਾ ਮੁਕਾਬਲਾ ਹੈ ਚੀਨਰ ਤਾਂ ਜੇ ਸਾਡਾ ਤਾਂ ਕੋਈ ਮੁਕਾਬਲਾ ਨਹੀਂ ਮੈਂ ਦੇਖੋ ਮੈਂ ਪ੍ਰੈਕਟੀਕਲ ਗੱਲ ਕਰ ਰਿਹਾ ਕੋਈ ਗੱਲ ਕਹਦੇ ਜੀ ਉਹ ਤਾਂ ਅਮਰੀਕਾ ਉਹਦੇ ਚੀਨ ਦੇ ਗੁਣ ਗਾਈ ਜਾਂਦੇ ਸਾਡਾ ਵਪਾਰ ਉਹਨਾਂ ਦੇ ਨਾਲ ਅੱਜ ਦੇ ਦਿਨ ਸਾਡਾ ਚਾਈਨਾ ਦੇ ਨਾਲ 45 ਬਿਲੀਅਨ ਡਾਲਰ ਦਾ ਟ੍ਰੇਡ ਡੈਫਿਸਟ ਹੈ ਅਸੀਂ ਉਹਨਾਂ ਨਾਲ ਵਪਾਰਤਾ ਕਰਦੇ ਆਂ ਪਰ ਉਹ ਮਾਲ ਸਾਨੂੰ ਸਾਨੂੰ ਭੇਜੀ ਜਾਂਦੇ ਅਸੀਂ ਖਰੀਦਦੇ ਆਂ ਅਸੀਂ ਉਹਨਾਂ ਨੂੰ ਭੇਜਦੇ ਨਹੀਂ ਅਸੀਂ ਪਹਿਲਾਂ ਜਿਹੜੇ ਸਮਝੌਤੇ ਸੀਗੇ 2014 ਤੋਂ ਪਹਿਲੇ ਸਾਡੇ ਸਮਝੌਤੇ ਸਾਡੇ ਵਾਲੇ ਮਾਤਰਾ ਵਰਗੇ ਨਾਲ ਸੀ ਡਿਵੈਲਪਿੰਗ ਕੰਟਰੀਜ਼ ਨਾਲ ਸੀਗੇ ਇੱਕ ਕੋਰੀਆ ਨੂੰ ਛੱਡਦੀਏ ਇੱਕ ਜਾਪਾਨ ਨੂੰ ਛੱਡਦੀਏ ਬਾਕੀ ਸਾਰਿਆਂ ਨਾਲ ਜੇ ਬਰਾਬਰ ਦਾ پڑੋ ਸਾਰੇ ਮੁਲਕ ਹੈ ਨਾ ਨਾਲ ਸੀਗੇ ਸਭ ਇਹ ਤਾਂ ਆਪਣੇ ਕੰਪੀਟੀਟਰ ਹੈ ਕੰਪੀਟੀਟਰ ਇੰਦਾ ਸੈਂਸ ਵੀ ਵਿਏਤਨਾਮ ਚੋਂ ਬੰਗਲਾਦੇਸ਼ ਚੋਂ ਇਤੋਂ ਜਿਹੜਾ ਕਪੜਾ ਬਣ ਕੇ ਜਾਂਦਾ ਉੱਥੇ ਵੀ ਦਿਹਾੜੀ ਇੰਨੀ ਕਿ ਜਿੰਨੀ ਆਪਣੇ ਆਪਣੇ ਤੋਂ ਘਟਾ ਇਸ ਕਰਕੇ ਸਸਤਾ ਵੇਚੀ ਜਾਂਦੇ ਸੀਗੇ ਉਹਨਾਂ ਤੋਂ ਵੀ ਆਪਾਂ ਪਿੱਛੜ ਗਏ ਦੇ ਹੈਵ ਅ ਲਾਰਜਰ ਸ਼ੇਅਰ ਆਫ ਅਮਰੀਕਨ ਮਾਰਕੀਟ ਅਮਰੀਕਾ ਚੋ ਖੁਸ਼ਬੂ ਨਹੀਂ ਆਂਦੀ ਸਭ ਕੋਈ ਅਮਰੀਕਾ ਦੁਨੀਆ ਦਾ ਸਭ ਤੋਂ ਵੱਡਾ ਇੱਕ ਬਾਜ਼ਾਰ ਹੈ ਸਭ ਜਿੱਥੇ ਲੋਕ ਖਰੀਦਣ ਆਉਣਾ ਕੋਲ ਪਰਚੇਜ਼ਿੰਗ ਪਾਵਰ ਹੈ ਅਸੀਂ ਆਪਣਾ ਜਾ ਕੇ ਸਮਾਨ ਵੇਚਣਾ ਹੈ ਇਹਦੇ ਨਾਲ ਦਰਵਾਜ਼ੇ ਖੁੱਲੇ ਸਾਬ ਆਹ ਦਰਵਾਜ਼ੇ ਤੇ ਉਦੋਂ ਖੁੱਲਿਆ ਉਸ ਹਿਸਾਬ ਨਾਲ ਖੁੱਲਿਆ ਖੋਲਣ ਉਹਦਾ ਜੀ ਹਲੋ ਜੀ ਅਸੀਂ ਕਹਿੰਦੇ ਸਰੈਂਡਰ ਕਰਤਾ ਸਰੈਂਡਰ ਨਹੀਂ ਸਾਬ ਇਟ ਹੈਸ ਬੀਨ ਨੈਗੋਸ਼ੀਏਟਿਡ ਐਟ ਪਾਰ ਨਾਇਦਰ ਐਨੀਬਾਡੀ ਹੈਜ਼ ਲਾਸਟ एवरीवन ਬੋਥ ਆਫ ਦਾ ਮੈਗਨ ਉਹਨਾਂ ਦਾ ਮਾਗਾ ਸਾਡਾ ਮਿਗ ਸਾਡਾ ਮਿਗ ਹੈ ਨਾ ਉਹ ਮਿਗ ਹੈ ਚੱਲੂਗਾ ਸਾਬ ਇਹਦੇ ਨਾਲ ਇੰਡਸਟਰੀ ਤੇ ਟ੍ਰੇਡ ਨੂੰ ਜਿਹੜਾ ਹੰਗਾਰਾ ਮਿਲੂਗਾ ਕਿਉਂ ਮਿਲੂਗਾ ਤੁਸੀਂ ਪੜੋਸੀਆਂ ਦੇ ਦੇਖੋ ਐਡਵਾਂਟੇਜ ਕਿੱਥੇ ਸੀ ਇਹਦੇ ਵਿੱਚ ਜਿੰਨਾ ਹੁਣ ਇਹਨਾਂ ਨੇ ਟੈਰਿਫ ਲਾਇਆ ਅੱਜ ਦੇ ਦਿਨ ਸਾਡਾ ਟੈਰਿਫ ਸਾਡੇ ਜਿਹੜੇ ਕੰਪੀਟੀਸ਼ਨ ਵਾਲੇ ਮੁਲਕ ਹੈ ਜਿਹੜੇ ਅਮਰੀਕਾ ਨੂੰ ਮਾਲ ਭੇਜਦੇ ਸਾਰਿਆਂ ਤੋਂ ਘੱਟ ਹੈ ਉਹਨਾਂ ਨੇ 2% ਆਪਣੇ ਤੋਂ ਫालतू ਹੈ 1% ਫालतू ਹੈ ਆ ਜਿਹੜੇ ਐਡੇ ਵੱਡੇ 500 ਬਿਲੀਅਨ ਜ਼ੀਰੋ ਨਹੀਂ ਗਿਣੀਆਂ ਜਾਣੀਆਂ ਸਾਬ ਕਿੰਨੀ ਜ਼ੀਰੋ ਲੱਗਦੀਆਂ ਮੇਰੇ ਵਰਗੇ ਮਾਤੜ ਤੋ ਤ ਉਹ ਟ੍ਰੇਡ ਦੇ ਵਾਸਤੇ ਦਰਵਾਜ਼ੇ ਖੋਲ੍ਹਿਆ ਵੀ ਤੁਸੀਂ ਆ ਅਸੀਂ ਟ੍ਰੇਡ ਉੱਥੇ ਕਰਾਂਗੇ ਉਹ ਸਾਨੂੰ ਭੇਜੇ ਨਹੀਂ ਸਾਨੂੰ ਲੋੜ ਹੈ ਸਾਬ ਅਸੀਂ ਮੀਗਤਾ ਨਹੀਂ ਖਰੀਦੇ ਪਰ ਸੀਐਫ 35 ਖਰੀਦਣ ਨੂੰ ਤਿਆਰ ਬੈਠੇ ਹਾਂ ਉਹ ਸੀਐਫ 35 ਲੈਣਾ ਹੈ ਕਿਉਂਕਿ ਸਾਡਾ ਪੜੋਸ ਗਵੰਡੀ ਜਿਹੜਾ ਬੈਠਾ ਇਸ ਕਿਸਮ ਦੀ ਨੀਤ ਲਈ ਬੈਠਾ ਸਾਨੂੰ ਟੈਕਨੋਲੋਜੀ ਚਾਹੀਦੀ ਹੈ ਸਾਨੂੰ ਡਾਟਾ ਸੈਂਟਰ ਇੱਥੇ ਚਾਹੀਦੇ ਹੈ ਸਾਨੂੰ ਇੱਥੇ ਚਿਪ ਮੈਨੂਫੈਕਚਰਿੰਗ ਚੇਪਾ ਚੇਪ ਸੁਣੀ ਸਾਹਿਬ ਮੈਂ ਸੈਮੀ ਕੰਡਕਟਰ ਦੀ ਗੱਲ ਕਰੀ ਜਾਣਾ ਸੈਮੀ ਕੰਡਕਟਰ ਵਾਲੇ ਜਿਹੜੇ ਐ ਕੰਪਿਊਟਰ ਟੈਕਨੋਲੋਜੀ ਸਾਨੂੰ ਆਰਟੀਫੀਸ਼ਲ ਇੰਟੈਲੀਜੈਂਸ ਵਾਸਤੇ ਸਾਰੇ ਚੀਜ਼ਾਂ ਦੀ ਲੋੜ ਹੈ ਅਸੀਂ ਉਹਨਾਂ ਨੂੰ ਉਹ ਦਿੱਤਾ ਜਿਹੜਾ ਉਹਨਾਂ ਦੇ ਮਤਲਬ ਦਾ ਸਾਨੂੰ ਲੋੜ ਸੀ ਅਸੀਂ ਆਪਣਾ ਬਾਜ਼ਾਰ ਸਾਹਮਣੇ ਉਹਨਾਂ ਦਾ ਖੋਲ ਲਿਆ ਵੀ ਉਹਨੂੰ ਅਸੀਂ ਭੇਜਾਂਗੇ ਬਿਕੋਜ਼ ਮੇਰਾ ਮੰਨਣਾ ਹੈ ਸਾਹਿਬ ਮੈਂ ਜਿਹੜਾ ਸਭ ਤੋਂ ਜ਼ਿਆਦਾ ਖਦਸਾ ਇਹਨਾਂ ਨੇ ਪੈਦਾ ਕੀਤਾ ਹੈ ਜਿਹੜੇ ਲੋਕ ਸਾਡੇ ਕਿਸਾਨ ਆਗੂ ਹੈ ਜਿਨ੍ਹਾਂ ਨੂੰ ਗੁੰਮਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਤੋਂ ਕਾਂਗਰਸ ਵਾਲੇ ਜਾਂ ਦੂਜੀ ਪਾਰਟੀਆਂ ਲੱਗੇ ਜੀ ਇਹ ਤਾਂ ਥੋੜਾ ਲੁੱਟ ਕੇ ਲੈ ਗਏ ਨਾ ਲੁੱਟ ਕੇ ਲੈ ਗਏ ਉਹਦੇ ਵਾਸਤੇ ਸਭ ਉਹਨਾਂ ਨੂੰ ਮੇਰੀ ਬੇਨਤੀ ਹੈ ਗੁੰਮਰਾ ਨਾ ਕਰੋ ਸਭ ਆਮ ਨਾਟ ਚੈਲੈਂਜਿੰਗ ਦਮ ਸਬ ਮੈਂ ਇੱਥੇ ਕੋਈ ਚੈਲੰਜ ਅਮਰੀਕਾ ਵਾਂਗੂ ਚੈਲੰਜ ਨਹੀਂ ਕਰਨਾ ਹੈ ਮੇਰੀ ਇੱਕ ਬੇਨਤੀ ਹੈ ਤੁਹਾਡੇ ਕੀ ਖਦਸੇ ਮੈਨੂੰ ਆ ਦੱਸੋ ਐਜ਼ ਅ ਪੰਜਾਬੀ ਮੈਂ ਗੱਲ ਕਰ ਰਿਹਾ ਮੈਂ ਤਾਰੀਵਾਲ ਸਾਹਿਬ ਨੂੰ ਮਹਾਰਾਸ਼ਟਰ ਦਾ ਠਿਕਾਣਾ ਨਹੀਂ ਲੈ ਰੱਖਿਆ ਮੈਂ ਸਾਡਾ ਵੀ ਆਰਟ ਆਫ ਅਸ ਅਸੀਂ ਭਾਜਪਾ ਨੈਸ਼ਨਲ ਪਾਰਟੀ ਹੈ ਗਵਰਨਮੈਂਟ ਹੈ ਨਹੀਂ ਬੇਸਿਓ ਰਿਸਪੋਨਸਿਬਲ ਫਾਰ ਥੈਟ ਬਟ ਐਸ ਅ ਭਾਜਪਾ ਪ੍ਰੈਜ਼ੀਡੈਂਟ ਆਫ ਪੰਜਾਬ ਭਾਜਪਾ ਮੈਂ ਕਹਿੰਦਾ ਪੰਜਾਬ ਦਾ ਦੱਸੋ ਕਿਹੜੇ ਕਿਸਾਨ ਦਾ ਕੀ ਨੁਕਸਾਨ ਹੋਇਆ ਇਹਦੇ ਵਿੱਚ ਕੋਈ ਤੁਹਾਨੂੰ ਲੱਗਦਾ ਹੈ ਨੁਕਸਾਨ ਹੈ एवरीथिंग ਹੈਜ਼ ਬੀਨ ਰਿੰਗ ਫਰੇਮ ਕਹਿੰਦਾ ਰਿੰਗ ਫਰੇਮ ਕਰਕੇ ਲਕਸ਼ਮਣ ਰੇਖਾ ਕੱਚ ਦੀ ਜੀ ਉਹਨਾਂ ਨੇ ਵੀ ਆ ਤੀਰ ਨਾਲ ਆ ਖਿੱਚਦਾ ਜੀ ਟਰੰਕ ਸਾਹਿਬ ਇਹਦੇ ਤਾਂ ਨੇੜੇ ਨਾ ਆਇਓ ਤੇ ਬਾਕੀ ਤੁਸੀਂ ਬੋਲੋ ਹੋਰ ਕੀ ਗੱਲ ਕਰਦੇ ਹੋ ਜਿਹਦੇ ਵਿੱਚ ਪੰਜਾਬ ਦੀ ਇੱਕ ਇੱਕ ਜਿੰਸ ਹੈਜ਼ ਬੀਨ ਪ੍ਰੋਟੈਕਟਿਡ ਬਿਉਧਾ ਇਸ ਡੀਲ ਨਾਲ ਕੋਈ ਲੈਣਾ ਦੇਣਾ ਨਹੀਂ ਨਾ ਤਾਂ ਅਸੀਂ ਦਰਵਾਜ਼ਾ ਕਿਸੇ ਨੂੰ ਖੋਲਣ ਦੇਣਾ ਨਾ ਹੀ ਕਿਸੇ ਨੂੰ ਅੰਦਰ ਵੜਨ ਦੇਣਾ ਆ ਸਾਡੇ ਆਪਣਾ ਕੋਰ ਸਟਰੈਂਥ ਜਿਵੇਂ ਨੌਜਵਾਨ ਸਾਥੀ ਖੜੇ ਹੈ ਨੌਜਵਾਨ ਜਿਹੜਾ ਨਿਕਲਦੇ ਆ ਕਹਿੰਦੇ ਨੇ ਉਹ ਜਿਹੜੇ ਉਹਨਾਂ ਦੇ ਬੋਡੀ ਇਨਸਟ੍ਰਕਟਰ ਹੈ ਜਿਮ ਇਨਸਟ੍ਰਕਟਰ ਆ ਉਹ ਕਹਿੰਦੇ ਕੋਰ ਨੂੰ ਮਜ਼ਬੂਤ ਕਰੋ ਸਾਹਿਬ ਸਟਰੈਂਥਨ ਯੂਰ ਕੋਰ ਸੋ ਮੋਦੀ ਸਾਹਿਬ ਅੰਡਰ ਮੋਦੀ ਸਾਹਿਬਸ ਗਾਈਡੈਂਸ ਉਹਨਾਂ ਦੀ ਟੀਮ ਲੈਡ ਬਾਈ ਪਿਊਸ਼ ਗੋਇਲ ਜੀ ਹੈਜ਼ ਰਿੰਗ ਫਰੇਮਡ ਆਰ ਕੋਰਸ ਸਟਰੈਂਥ ਜਿਹੜੀ ਜ਼ਰੂਰਤ ਹੈ ਦੇਖੋ ਬਿਨਾ ਕਿਸਾਨ ਦੇ ਸਾਹਿਬ ਆਪਾਂ ਟ੍ਰੇਡ ਦਾ ਕਰਾਂਗੇ ਕੀ ਢਿੱਡ ਚ ਨਾਣ ਰੋਟੀਆਂ ਸਭੇ ਕੋਲਾਂ ਖੋਟੀਆਂ ਸਭ ਇਸ ਕਰਕੇ ਕਿਸਾਨੀ ਬਚਾ ਕੇ ਤੇ ਅੱਗੇ ਦਾ ਫਿਊਚਰ ਦਾ ਦਰਵਾਜ਼ਾ ਖੋਲਿਆ ਸਾਹਿਬ ਵੀ ਹੈਵ ਕ੍ਰੀਏਟਡ ਅ ਰਨਵੇ ਫਾਰ ਆਵਰ ਮਿਕ ਔਰ ਰਨਵੇ ਜਿਹੜਾ ਬਣਾਇਆ ਨਾ ਇਸ ਡੀਲ ਇਸ ਬੇਸਿਕਲੀ ਅ ਰਨਵੇ ਵੀ ਹੈ ਵੀ ਅ ਰਨਵੇ ਵੀ ਹੈ ਮੈਂ ਕਿਸਾਨ ਆ ਸਾਬ ਬੇਸਿਕਲੀ ਕਿਸੇ ਵੀ ਫਾਰਮ ਚ ਕਹਿ ਲੋ ਕਿਤੇ ਵੀ ਬੈਠਾ ਹਾਂ ਕਿਸੇ ਰੂਪ ਚ ਹਾਂ ਬੇਸਿਕਲੀ ਮੈਂ ਕਿਸਾਨ ਆ ਸਾਬ ਤੇ ਪਰ ਮੈਂ ਮੈਂ ਕਿਉਂ ਕਹਿੰਦਾ ਐਨਐਨ ਕਿਸੇ ਸਾਥੀ ਨੂੰ ਪੁੱਛ ਲੋ ਜਾ ਕੇ ਉਗਰਾਹ ਸਾਹਿਬ ਨੂੰ ਪੁੱਛ ਲੋ ਕਿਹੜੀ ਗੱਲ ਆਉਗੀ ਸਭ ਤੋਂ ਪਹਿਲਾਂ ਰਾਜੇਵਾਲ ਸਾਹਿਬ ਨੂੰ ਪੁੱਛ ਲੋ ਕੀ ਕਹਿਣਗੇ ਕਿਸਾਨੀ ਤਾਂ ਲਾਏ ਵੰਦ ਤੰਦਾ ਨਹੀਂ ਸਾਬ ਮੰਦਾ ਨਹੀਂ ਸਾ ਪਹਿਲੀ ਗਲਤੀ ਥਿਸ ਇਜ਼ ਅ ਵੇ ਆਫ ਲੀਵਿੰਗ ਮੈਂ ਮੰਨਦਾ ਸਾਡਾ ਸਾਡੇ ਖੂਨ ਚ ਹਿਸਾਬ ਸਾਨੂੰ ਹੋਰ ਕੋ ਕਮ ਆਂਦਾ ਨਹੀਂ ਇਸ ਕਰਕੇ ਕਰੀ ਜਾਂਦੇ ਐਸੇ ਕਰੀ ਜਾਂਦੇ ਪਰ ਲਾਇਆ ਵੰਦਾ ਨਹੀਂ ਮੇਰਾ ਸਵਾਲ ਹੈ ਸਾਹਿਬ ਮਨ ਨੂੰ ਨਹੀਂ ਪਤਾ ਮੈਂ ਜੰਮ ਕੋਈ ਨਹੀਂ ਮੇਰੇ ਦਿਮਾਗ ਚ ਆਈ ਬਰਾਦਰ ਨੂੰ ਲੇਟ ਮੈਂ ਸੋਚੇ ਮੈਂ ਕਿ ਜਾ ਕੇ ਗੱਲ ਕਰਾਂਗੇ ਮੈਂ ਕਿਤੇ ਪੁੱਛੂੰਗਾ ਰਾਜਵਾਲ ਸਾਹਿਬ ਨੂੰ ਤੁਹਾਡੇ ਬੱਚਿਆਂ ਜੋ ਕਿੰਨੇ ਬੱਚੇ ਖੇਤੀ ਕਰੀਆਂ ਦੇ ਉਹ ਰਾਹਨ ਸਾਹਿਬ ਨੂੰ ਪੁੱਛੂੰਗਾ ਕਿਉਂਕਿ ਮੈਂ ਮੇਰਾ ਪੋਤਾ ਹੈ ਸਾਹਿਬ 25% 90 ਤੋਂ ਲੈ ਕੇ 95% ਤਾਈ ਕਿਸਾਨੀ ਦੀ ਜਿਹੜੀ ਇਨਕਮ ਹੈ ਉਹਨੂੰ ਪ੍ਰੋਟੈਕਟ ਕਰ ਲਿਆ ਗਿਆ ਸਭ ਕੋਈ ਆਂਚ ਨਹੀਂ ਆਉਗੀ ਸਾਬ ਉਹਨੂੰ ਕਿਸੇ ਕਿਸਮ ਦਾ ਇਹਦੇ ਨਾਲ ਕੋਈ ਡੀਲ ਨਹੀਂ ਹੈ ਲੈ ਦੇ ਕੇ ਆ ਕੱਢ ਲੈ ਸੋਰਗਮ ਜਵਾਰ ਤੇ ਕਾਂਗਰਸ ਵਾਲੇ ਚੱਕੀ ਫਿਰਦੇ ਆ ਹਿਮਾਚਲ ਵਾਲੇ ਸਾਡਾ ਸੇਵ ਬਿਲਕੁਲ ਸਾਬ ਪਰ ਸੇਵ ਦਾ ਜਿਹੜਾ ਕਰ ਰਹੇ ਆ ਨਾ ਲੋਕ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਅੱਜ ਦੇ ਦਿਨ ਸੇਵ ਨਹੀਂ ਆਂਦਾ ਕਿ ਸਾਡਾ ਤਾਂ ਡੀਲ ਕੱਲ੍ਹ ਹੋਈ ਹੈ ਸੇਵ ਨਹੀਂ ਆਂਦਾ 5.5 ਲੱਖ ਟਨ ਸੇਬ ਅਜ ਦੇ ਦਿਨ ਆ ਰਿਹਾ ਸਭ 300 ਤੋਂ ਲੈ ਕੇ 400 ਰੁਪਏ ਕਿਲ ਹੁਣ ਜਾ ਕੇ ਮਾਰਕੀਟ ਚ ਖਰੀਦ ਲਓ ਜਿਹੜਾ ਸਾਡਾ ਕੁੱਲੂ ਦਾ ਆ ਜਾਂ ਮਨਾਲੀ ਜਿਹੜੇ ਬੈਠੇ ਐ ਸੇਬ ਵਾਲੇ ਮਾਚਲ ਬੈਠੇ ਐ ਕਸ਼ਮੀਰ ਬੈਠੇ ਐ ਇਹਦੇ ਵਿੱਚ ਉਹਨਾਂ ਨੇ ਪ੍ਰੋਵਾਈਡ ਫੋਰ ਕੀਤਾ ਵੀ 100 ਰੁਪਏ ਤੋਂ ਘੱਟ ਦਾ ਸੇਬ ਨਹੀਂ ਆ ਸਕਦਾ ਹਿੰਦੁਸਤਾਨ ਦੇ ਅੰਦਰ that they have ensured ਸਭ ਇਸੇ ਤਰ੍ਹਾਂ ਬਾਕੀ ਸਾਰੀ ਚੀਜ਼ਾਂ ਸਭ ਤੇ ਸਾਡੀਆਂ ਜਿਹੜੀਆਂ ਜਿੰਸ ਹੈ ਚਾਹ ਕੌਫੀ ਹੈ ਚਾਹ ਹੋਰ ਸੌ ਸਮਾਨ ਹੈ ਜ਼ੀਰੋ ਟੈਰਿਫ ਕਿ ਉੱਥੇ ਜਾਣਗੇ 1 ਬਿਲੀਅਨ ਡਾਲਰ ਦੀ ਜ਼ੀਰੋ ਟੈਰਿਫ ਤੇ ਜਾਣਗੇ ਬਾਕੀ ਬਰਾਬਰ ਦੀ ਰੈਸੀਪ੍ਰੋਕਲ ਹੈ ਸਾਹਿਬ ਜਿੰਨਾ ਤੁਸੀਂ ਲਓਗੇ ਉਹਨਾਂ ਅਸੀਂ ਲਾਵਾਂਗੇ ਕੋਈ ਵੀ ਜਿਹੜੀ ਚੀਜ਼ ਦੇ ਵਿੱਚ ਹਿੰਦੁਸਤਾਨ ਆਤਮ ਨਿਰਭਰ ਹੈ ਉਹਨਾਂ ਵਾਸਤੇ ਨਹੀਂ ਖੁੱਲੀ ਗਈ ਸਭ ਜਿਹੜੀ ਚੀਜ਼ ਸਾਨੂੰ ਲੋੜ ਹੈ ਅਸੀਂ ਸੋਇਆਬੀਨ ਆਇਲ ਮੰਗਾਣੇ ਸਭ ਇਹਦੇ ਨਾਲ ਕੀ ਹੋਊਗਾ ਸੋਇਆਬੀਨ ਆਇਲ ਜੀ ਆ ਰਹੇ ਸਭ ਬਹੁਤ ਆ ਰਹੇ ਨਿਰਾਈਤ ਆ ਰਹੇ ਕਰੂਡ ਦੇ ਬਾਅਦ ਸਭ ਤੋਂ ਲਾਰਜੇਸਟ ਇੰਪੋਰਟਸ ਆਫ ਕਰੂ ਸੋਇਆਬੀਨ ਆਇਲ ਐਡੀਬਲ ਆਇਲ ਆ ਰਹੇ ਸਭ ਉਸ ਐਡੀਵਲ ਆਇਲ ਨੂੰ ਅਸੀਂ ਆਪਣਾ ਸਰੋਂ ਨੂੰ ਕਰਾਂਗੇ ਸਾਬ ਸੋਇਆ ਬੀਜ ਦੀ ਖੇਤੀ ਪਹਿਲਾਂ ਅਸੀਂ ਕਰਕੇ ਦੇਖੀਏ ਸਾਬ ਨਹੀਂ ਉਹ ਲੈਵਨ ਸੀ ਸੀ ਛੱਡਦੀ ਮੈਂ ਆਪਣੇ ਅਸੀਂ ਉਗਾਈਏ ਸਾਬ ਅੱਜ ਜਿਹੜੇ ਤੰਬਾਕੂ ਵਾਲੇ ਦਿੱਲੀ ਜਾਓ ਸਾਰੇ ਮਗਰ ਲਿਖਿਆ ਤੰਬਾਕੂ ਫਾਰਮਰ ਕੋ ਬਚਾਓ ਤੰਬਾਕੂ ਵਾਲਾ ਨੂੰ ਬਚਾਇਆ ਸਾਬ ਕਾਫੀ ਵਾਲਿਆਂ ਨੂੰ ਬਚਾਇਆ ਫਰੂਟ ਵਾਲੇ ਹਰੇਕ ਚੀਜ਼ ਦਾ ਪ੍ਰਬੰਧ ਉਸ ਜੀ ਕੀਤਾ ਗਿਆ ਮੇਰੀ ਬੇਨਤੀ ਹੈ ਗੁੰਮਰਾ ਨਾ ਕਰੋ ਸਾਬ ਅਗਰ ਕੋਈ ਖਦਸੇ ਹੈ ਸਾਨੂੰ ਦੱਸੋ ਅਸਲ ਚੱਲ ਕੇ ਤੁਨੂੰ ਲੋੜ ਨਹੀਂ ਮੇਰੀ ਪੰਚਾਇਤ ਦੀ ਆਪ ਗੱਲ ਕਰੋ ਪਰ ਦਿਓ ਅਗਰ ਖਦਸੀਆ ਗੁਮਰਾ ਕਰਨ ਦੀ ਵਜ੍ਹਾ ਇਸ ਪਹਿਲਾਂ ਸਾਡੇ ਨਾਲ ਗੱਲ ਕਰੋ ਵੀ ਵਿਲ ਟੇਕ ਇਟ ਅਪ ਆ ਮਾਰਕੀਟ ਦਾ ਜੇ ਤੇ ਕਿ ਨੁਕਸਾਨ ਕਿਹਦੇ ਜਵਾਰ ਨਾਲ ਨੁਕਸਾਨ ਹੋ ਰਿਹਾ ਹੈ ਹਰਿਆਣੇ ਚ ਕੀ ਕਰੀ ਜਾਂਦੇ ਹੈ ਜੀ ਬਾਵਾਂਤਰ ਸਕੀਮ ਲਾਗੂ ਕਰ ਰੱਖੀ ਹੈ ਵੀ ਜਿਹੜਾ ਜਿਹੜਾ ਪੜਦਾ ਜਿੱਥੇ ਪੈਂਦਾ ਉਹਦੇ ਵਿੱਚ ਜੇ ਕੋਈ ਫਰਕ ਹੈ ਤਾਂ ਪੈਸੇ ਸਰਕਾਰ ਦੇਊਗੀ ਵੀ ਵਿਲ ਟੇਕ ਕੇਅਰ ਆਫ ਇਟ ਸਬ ਕਿਸਾਨੀ ਸਾਡੇ ਵਾਸਤੇ ਦੇਖੋ ਕਿਸਾਨੀ ਗੁਰੂ ਗੁਰੂ ਸਾਹਿਬ ਨੇ ਸਾਨੂੰ ਕਿਹਾ ਸੀ ਉੱਤਮ ਖੇਤੀ ਕੇ ਤੀਨੂ ਦਾ ਪ੍ਰੋਟੈਕਟ ਕੀਤਾ ਹੀ ਕੀਤਾ ਸਾਬ ਬਟ ਵੀ ਆਰ ਬੀ ਆਪਨ ਡੋਰਵੇਜ਼ ਫਾਰ ਦਾ ਫਿਊਚਰ ਫਾਰ ਦਾ ਯੂਥ ਤੁਮੈਂ ਸਮਝਦਾ ਇਹਦੀ ਆਪਾਨੂੰ ਧੰਨਵਾਦ ਵੀ ਕਰਨਾ ਚਾਹੀਦਾ ਹੈ ਪ੍ਰਧਾਨ ਮੰਤਰੀ ਮੋਦੀ ਦਾ ਉਹਨਾਂ ਦੀ ਸ਼ਲਾਘਾ ਵੀ ਬਣਦੀ ਹੈ ਸਾਬ ਆਈ ਐਮ ਨਾਟ ਹੇਅਰ ਜਸਟ ਟੂ ਕਿਸੇ ਦੇ ਮੈਂ ਈਗੋ ਤੇ ਮੱਖਣ ਲਾਣ ਨੂੰ ਨਹੀਂ ਬੈਠਾ ਬਟ ਵਨ ਸ਼ੁੱਡ ਡੈਫੀਨਟਲੀ ਗਿਵ ਕ੍ਰੈਡਿਟ ਵੇਅਰ ਇਟ ਇਜ਼ ਡਿਊ ਇੱਕ ਸੈਕਿੰਡ ਸਮਾਂ ਖਤਮ ਕਰਨ ਲੱਗਾ ਤੁਸੀਂ ਬਾਤ ਸਮਾਈ ਸੋ ਇਹਦਾ ਮੇਰਾ ਮੰਨਣਾ ਹੈ ਸਾਬ ਇਹਦੇ ਵਾਸਤੇ ਜਿੱਥੇ ਕਿਸਾਨਾਂ ਨੂੰ ਬੇਕਾਫ ਹੋਣਾ ਚਾਹੀਦਾ ਹੈ ਉੱਥੇ ਇੰਡਸਟਰੀ ਨੂੰ ਚਾਹੇ ਛੋਟੀ ਇੰਡਸਟਰੀ ਹੈ ਚਾਹੇ ਵੱਡੀ ਇੰਡਸਟਰੀ ਹੈ ਉਹਨਾਂ ਦਾ ਰਾਹ ਬਣਦਾ ਸਾਬ ਉਹਨਾਂ ਨਾਲ ਬੈਠ ਕੇ ਅਸੀਂ ਜਾਵਾਂਗੇ ਵੱਡੇ ਸਾਰੇ ਸ਼ਹਿਰਾਂ 'ਚ ਮੈਂ ਬਟਾਲੇ ਵੀ ਜਾਵਾਂਗਾ ਸਾਬ ਮੈਂ ਲੁਧਿਆਣੇ ਵੀ ਜਾ ਕੇ ਬੈਠੂਗਾ ਮੈਂ ਇਕ ਮਲਿਕ ਸਾਬ ਆ ਕੇ ਤੁਹਾਨੂੰ ਤਕਲੀਫ ਦੇਣੀ ਇੱਕ ਦਿਨ ਇੱਥੇ ਵਾਲੇ ਇੰਡਸਟਰੀ ਨਾਲ ਵੀ ਗੱਲ ਕਰਾਂਗੇ ਸਾਰੇ ਨਾਲ ਗੱਲ ਕਰਾਂਗੇ ਸਾਬ ਵੀ ਬੋਲੋ ਤੁਹਾਡੇ ਕੋਈ ਇਹਦੇ ਵਿੱਚ ਇਹ ਫਾਇਦਾ ਹੋਇਆ ਹੈ ਕਿ ਨਹੀਂ ਹੈ ਕੋਈ ਨੁਕਸਾਨ ਹੈ ਪੰਜਾਬ ਦੇ ਕਿਸੇ ਕਿਸਾਨ ਦਾ ਮਨ ਦੱਸੋ ਸਾਬ ਅਸੀਂ ਜਾ ਕੇ ਗੱਲ ਕਰਾਂਗੇ ਦੈਟਸ ਆਲ ਹਾਂਜੀ ਜੱਟ ਸਾਬ ਅਸੀਂ ਸਮਝ ਗਏ ਜੋ ਤੁਸੀਂ ਸਮਝਾਉਣਾ ਚਾ ਰਹੇ ਹੋ ਜਾਂ ਸਰਕਾਰ ਕੇਂਦਰ ਸਰਕਾਰ ਸਮਝਾਉਣਾ ਚਾ ਰਹੀ ਹੈ ਲੋਕ ਸਮਝਦੇ ਆ ਤੁਹਾਨੂੰ ਸੁਣ ਰਹੇ ਆ ਪਰ ਕਿਸਾਨ ਕਿਉਂ ਨਹੀਂ ਸਮਝਦੇ ਤੁਸੀਂ ਕਿਉਂ ਅਸਫਲ ਹੋ ਉਹਨਾਂ ਨੂੰ ਸਮਝਾਉਣ ਦੇ ਵਿੱਚ ਰੇਲਾਂ ਰੁਕੀਆਂ ਜਾ ਰਹੀਆਂ ਨੇ ਮੰਤਰੀਆਂ ਦੇ ਘਰਾਂ ਦਾ ਘਰਾਉ ਕੀਤਾ ਜਾ ਰਿਹਾ ਹੈ ਉਹ ਜਿਹੜੇ ਹੈ ਉਹ ਰੋਕੀ ਜਾ ਰਹੀ ਤੁਸੀਂ ਕਿਸਾਨਾਂ ਨੂੰ ਕਿਉਂ ਨਹੀਂ ਤੁਸੀਂ ਸਮਝਾਵਾ ਬਿਲਕੁਲ ਇੱਕ ਇੱਕ 1 ਸੈਕਿੰਡ ਸਾ ਇੱਕ ਸੈਕਿੰਡ ਮੈਂ ਤੁਹਾਡੇ ਧਿਆਨ ਚ ਲਿਆ ਦਈਏ ਕਿ ਨਵਾਂ ਅੰਦੋਲਨ ਜਿਹੜਾ ਹੈ ਉਹ 12 ਤਰੀਕ ਦਾ ਮਿੱਥਿਆ ਹੈ ਸਰ ਮੈਂ ਐਸੇ ਕਰਕੇ ਕਹਿ ਰਿਹਾ ਵੀ ਅੰਦੋਲਨ ਕਰਨ ਦੀ ਬਜਾਏ 12 ਤਰੀਕ ਨੂੰ ਕਹਿੰਦੇ ਵਸੀਂ ਵੀੜੀ ਬੈਠੇ ਫਿਰ ਜਾ ਕੇ ਦਿੱਲੀ ਜਾਵਾਂਗੇ ਮੈਂ ਇਹਨਾਂ ਨੂੰ ਕਹਿੰਦਾ ਸਭ ਮੈਨੂੰ ਲਿਖ ਕੇ ਤਾਂ ਦੇ ਦਿਓ ਤੁਹਾਡੇ ਕਿਹੜਾ ਖਦਸਾ ਕੀ ਹੈ ਮੈਂ ਇਹਨਾਂ ਦੀ ਮੁਸ਼ਕਲ ਜਾਣ ਗਏ ਉੱਥੇ ਹਲਾਲਾ ਜਾ ਕੇ ਸਾਰਾ ਕੁਝ ਹੋਊਗਾ ਤੁਸੀਂ ਦੱਸ ਦਿਓ ਮੈਨੂੰ ਜੀ ਬੈਠ ਕੇ ਵੀ ਕੈਨ ਸਿਟ ਅਕ੍ਰੋਸ ਦ ਟੇਬਲ ਐਂਡ ਸਾਰਟ ਇਟ ਆਊਟ ਉਹਦੀ ਬਾਤ ਡਾਇਲੌਗ ਸਿ ਪਲਾਨ ਤਿਆਰ ਕੀਤਾ ਕਿ ਕਿੱਦਾਂ ਪਿੰਡ ਪਿੰਡ ਜਾ ਕੇ ਤੁਹਾਡੇ ਸੰਗਠਨ ਦੇ ਮੈਂ ਸਾਰਾ ਦੇਖੋ ਤੁਸੀਂ ਅਜ ਤੈ ਇਦਾਂ ਕੰਮ ਚਾਲੂ ਹੈ ਮਹਾਰਾਜ ਮੈਂ ਤਾਂ ਅਜ ਚੱਲ ਕੱਲ ਤਾਂ ਉਹਨਾਂ ਨੇ ਕਲੈਰੀਫਿਕੇਸ਼ਨ ਆ ਵੀ ਸੁਣ ਲਓ ਉਹ ਮੈਂ ਸੁਣ ਰਿਹਾ ਸੀ ਇਹਨਾਂ ਦੇ ਬਿਆਨ ਆਮ ਆਦਮੀ ਪਾਰਟੀ ਵਾਲੇ ਲੀਡਰਾਂ ਦੇ ਕਾਂਗਰਸ ਵਾਲੇ ਵੀ ਕਬੂਲੀ ਜਾਂਦੇ ਸੀ ਉੱਥੇ ਦਿੱਲੀ ਕਹਿੰਦੇ ਜੀ ਇਸੇ ਪਿਛਲੇ 10 ਦਿਨਾਂ ਤੋਂ ਇਹਦਾ ਵਿਰੋਧ ਕਰ ਰਹੇ ਹਾਂ ਤੇ ਇਹ ਜਾਇੰਟ ਸਟੇਟਮੈਂਟ 4 ਦਿਨ ਪਹਿਲਾਂ ਆਈ ਹੈ ਉਸ ਤੋਂ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ ਮੈਨੂੰ ਯਾਦ ਹੈ ਕਿ ਉਹ ਪੁਰਾਣੇ ਟਾਈਮ 'ਚ ਜਦੋਂ ਟੀਵੀ ਐ ਨਹੀਂ ਸੀ ਰੇਡੀਓ ਤੇ ਕਮੈਂਟਰੀ ਸੁਣਦੇ ਹੁੰਦੇ ਸੀ ক্রিকেট ਦੀ ਮੈਂ ਨਾਮ ਤਾਂ ਕਿਦਰ ਲੈ ਲਿਆ ਪਰ ਬਹੁਤ ਰਿਸਪੈਕਟਡ ਸੀਗੇ ਕਮੈਂਟੇਟਰ ਦਾ ਅਲਮਰਨਾਥ ਜੀ ਉਹਨਾਂ ਦਾ ਇੱਕ ਸਟੇਟਮੈਂਟ ਸੀਗੀ ਸਾਹਿਬ ਉਹਨਾਂ ਨੇ ਉਹਦੇ 'ਚ ਕਮੈਂਟਰੀ ਕਰਦੇ ਹੋਏ ਕਿਹਾ ਕਹਿੰਦਾ ਦੋ ਆਈ ਡਿਡ ਨਾਟ ਸੀ ਦਾ ਬਾਲ ਬਟ ਇਟ ਵਾਸ ਅ ਗੁੱਡ ਬਾਲ ਆਈ ਹਾਲ ਅਨਦਰ ਦੋ ਵੀ ਹੈਵ ਨਾਟ ਸੀਨ ਦਾ ਐਗਰੀਮੈਂਟ ਬਟ ਇਟ ਇਜ਼ ਅ ਬੈਡ ਐਗਰੀਮੈਂਟ ਤੁਹਾਨੂੰ ਪਤਾ ਹੀ ਨਹੀਂ ਪਤੰਦੋ ਕਾਹਦਾ ਕਰੀ ਜਾਂਦੇ ਹੋ ਵਿਰੋਧ ਹੁਣ ਤਾਂ ਪੜ ਲਿਆ ਹੁਣ ਦੱਸੋ ਬਾਕੀ ਡੀਟੇਲ ਵੇ ਆ ਜਾਣੀਆਂ ਤੁਹਾਨੂੰ ਕੋਈ ਕੱਸਾ ਸਿਧੂ ਕਰ ਦੇ ਸੋ ਕਿਉਂ ਬਿਨਾ ਮਤਲਬ ਤੇਲ ਫੁੱਕੀ ਜਾਂਦੇ ਤੇਲ ਫੁੱਕੋ ਸਾਹਿਬ ਤੁਹਾਡੇ ਕੋਲ ਬਥੇਰਾ ਜਿਹੜੇ ਲੋਕ ਟਰੈਕਟਰਾਂ ਤੇ ਜਾਂਦੇ ਸੀ ਹੁਣ ਐਂਡਿਵਰ ਦੇ ਚੜੇ ਫਿਰਦੇ ਐ ਅੱਜ ਕੱਲ ਤਾਂ ਕਈ ਤਾਂ ਰੂਬੀਕੌਨ ਲਈ ਫਿਰਦੇ ਐ ਉਹ ਡਿਫੈਂਡਰ ਵਾਲੇ ਜਿਹੜੇ ਨਹੀਂ ਐ ਡਿਫੈਂਡਰ ਸਿਰਫ ਪੋਲੀਟੀਸ਼ੀਅਨ ਪਹੁੰਚਿਆ ਜੀ ਤਈ ਐ ਚੜੇ ਫਿਰਦੇ ਐ ਸਾਹਿਬ ਪਰ ਲੋਕਾਂ ਨੂੰ ਗੁਮਰਾਹ ਨਾ ਕਰੋ ਸਭ ਲੋਕਾਂ ਦੇ ਹਿਤੂ ਆ ਪ੍ਰੋਟੈਕਟਿਡ ਬਟ ਅਗਰ ਕਿਤੇ ਕੰਮ ਜਿਹੜਾ ਕੋਈ ਬੰਦਾ ਕਰਦਾ ਹੈ ਸਾਹਿਬ ਇਹਨਾਂ ਹਾਲਾਤਾਂ ਨੂੰ ਤਾਂ ਦੇਖੋ ਸਾਹਿਬ ਉਹ ਤਾਂ ਸਾਹਮਣੇ ਆਇਆ ਖੜਾ ਸੀ ਵੀ ਮੈਂ ਉਹ ਤਾਂ ਦੁਨੀਆ ਨੂੰ ਅੱਜ ਦੇ ਦਿਨ ਰੱਬ ਨਹੀਂ ਰੱਬ ਨੂੰ ਨਹੀਂ ਮੰਨਦੇ ਉਹ ਤਾਂ ਕਹਿੰਦਾ ਅਸੀਂ ਚਲਾਵਾਂਗੇ ਚੱਲਣਾ ਦੁਨੀਆਦਾਰੀ ਉਸ ਹਾਲਾਤ ਚ ਜੋ ਕੁਝ ਲੈ ਕੇ ਆਏ ਦਿਸ ਇਜ਼ ਦਾ ਬੈਸਟ ਮੇ ਆਊਟ ਆਫ ਦਾ ਵਸਟ ਆ ਬੈਸਟ ਸੋਲੂਸ਼ਨ ਹੈ ਜਿਹੜਾ ਕੱਢ ਕੇ ਦਿੱਤਾ ਹੈ 95% ਉਹ ਕਹਿ ਰਹੇ ਆ ਵੀ ਬੀਨ ਸਿਕਿਉਰਡ ਅਗਰ ਕਿਸੇ ਦਾ ਹੈ 5% ਹੋਵੇ ਤਾਂ ਸਾਡੇ ਚ ਸ਼ਰਮਾਸੀ ਹੈ ਸਭ ਯੂ ਵਿਲ ਡੂ ਇਟ ਥੈਂਕ ਯੂ ਸਰਬ ਪਰ ਬੰਦ ਹੋ ਜੀ ਉਹਨੂੰ ਘਰ ਚ ਲਾਣਾ ਉਪਾਜ ਜਾਂਦਾ ਜੀ ਅਟਾਰੀ ਵਾਗਾ ਬਾਰਡਰ ਜਿਹੜਾ ਬੰਦ ਹੋਣ ਨੂੰ ਤਕਰੀਬਨ 2-3 ਮਹੀਨੇ ਨੂੰ ਸਾਲੀਤ ਜਾਣਾ 9 ਮਹੀਨਿਆਂ ਤੋਂ ਉਟਾਰੀ ਬਾਗਾ ਬਾਟਰ ਦਾ ਬੰਦ ਹੈ ਉੱਥੋਂ ਦਾ ਜਿਹੜਾ ਮਜ਼ਦੂਰ ਹੈ ਜਿਹੜਾ ਖੁੱਲੀ ਸੀ ਉੱਥੋਂ ਦਾ ਉਹ ਅੱਜ ਹਾਲਾਤ ਕੀ ਹੋਣਗੇ ਤੁਸੀਂ ਸਮਝ ਸਕਦੇ ਜੋ ਜੋ ਉੱਥੋਂ ਵਪਾਰ ਹੁੰਦਾ ਸੀ ਪੰਜਾਬ ਸਾਰੇ ਪੰਜਾਬ ਦੇ ਸਾਰੇ ਪੰਜਾਬ ਨਾਲ ਜੁੜੀ ਸੀ ਕਰਤਾਰਪੁਰ ਸਾਹਿਬ ਦਾ ਲਾਂਗਾ ਪੰਦਾ ਖਦੂ ਦੇ ਹਾਲਾਤ ਸੁਕਾਵੇਂ ਹੋਣਗੇ ਪੰਜਾਬ ਨੂੰ ਸੁੱਖ ਦਾ ਸਾਹ ਮਿਲੂਗਾ ਪੰਜਾਬ ਦੇ ਤਾਂ ਖਾਲੀ ਜਪੇ ਜੋ ਇਹ ਟੈਕਸ 2 ਟੂ ਟੈਂਗੋ ਸਾਹਿਬ 40 ਦੋਨਾ ਤਾਂ ਨਾਲ ਵਜਦੀ ਹੈ ਉਹ ਤਾਂ ਤੁਹਾਡੇ ਬੰਦੂਕ ਲੈ ਕੇ ਫਿਰਦੇ ਤੁਸੀਂ ਉਹਨਾਂ ਤੋਂ ਵਪਾਰ ਪਾੜਦੇ ਹੋ ਦੇਖੋ ਇਹ ਕਹਿਣ ਨੂੰ ਮੈਂ ਸਾਡੇ ਵਾਲੇ ਇੱਕ ਲੀਡਰ ਦਾ ਬਿਆਨ ਸੁਣੀ ਜਾਂਦਾ ਸੀ ਕਾਂਗਰਸ ਵਾਲੇ ਦਾ ਆਹ ਨਹੀਂ ਖੋਲਦੇ ਮੈਂ ਖੋਲੋ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਡ੍ਰੋਨ ਡ੍ਰੋਨ ਭੇਜੀ ਜਾਂਦੇ ਆ ਆਪ ਵਾਲੇ ਕਹਿੰਦੇ ਵਪਾਰ ਖੋਲੋ ਆਪ ਵਾਲੇ ਕਹਿੰਦੇ ਜੀ ਡ੍ਰੋਨ ਸਾਰਾ ਡਰਗ ਦੀ ਪ੍ਰੋਬਲਮ ਪਾਕਿਸਤਾਨ ਨੇ ਖੜੀ ਕੀਤੀ ਹੈ 테러ਿਸਟਾਂ ਦੇ ਤਾਂ ਉੱਥੋਂ ਆਂਦੇ ਤੁਸੀਂ ਕਹਿੰਦੇ ਵਪਾਰ ਖੋਲੋ ਸਵੇਰੇ ਖੋਲਦਨੇ ਸਭ ਫਿਰ ਕੱਲ ਤੁਸੀਂ ਕਹੋਗੇ ਸਾਡਾ ਜਵਾਕ ਡਰਗ ਖਾ ਕੇ ਮਰ ਗਿਆ ਇਹਨਾਂ ਨੇ ਆ ਕੇ ਵੜ ਕੇ ਕਿਸ ਨੇ ਆ ਕੇ ਉਹ ਪਹਿਲਾਂ ਕੀ ਕੀਤਾ ਸਾਬ ਉਹ ਤਾਂ ਬਿਨਾਂ ਬਾਰਡਰ ਖੋਲੇ ਆ ਗਏ ਜੀ ਬਾਰਡਰ ਖੋਲਦੇ ਪਤਾ ਨਹੀਂ ਕਿੰਨੇ ਪਹਿਲਗਾ ਹੋਣਗੇ ਸੋ ਦੇਖੋ ਸਾਬ ਡਰਗ ਤੁਸੀਂ ਇੱਕ ਆਈਡੀਅਲਸ 1 ਮਿੰਟ ਸਾਬ ਕੱਲੇ ਵਾਗਾ ਬਾਰਡਰ ਖੁੱਲਣ ਨਾਲ ਹਿੰਦੁਸਤਾਨ ਦੀ ਤਰੱਕੀ ਨਹੀਂ ਹੋਣੀ ਸਾਬ ਵਾਗਾ ਬਾਰਡਰ ਤਾਂ ਦੋ ਸਾਲ ਤੋਂ ਕਦੋਂ ਤੋਂ ਬੰਦ ਪਏ ਯਕਸਾਬ ਵੋਟ ਰਹੀ ਵੀ ਵੋਟ ਰਹੀ ਵੀ ਵਪਾਰ ਚੱਲੀ ਸਾਰਾ ਕਿ ਚੱਲ ਰਿਹਾ ਸਾਬ ਜੋ ਪਹਿਲਾਂ ਵੀ ਚੱਲਦਾ ਸੀਗਾ ਸਾਬ ਕੋਈ ਗੱਲ ਕਰੋ ਕੋ ਪਾਇਦਾਰ ਗੱਲ करिए ਸਾਬ ਪਹਿਲਾਂ ਸਾਡੇ ਕੋਲ ਫਰੇਟ ਸਬਸਿਡੀ ਸੀਗੀ ਫਰੇਟ ਦੀ ਜਿਹੜੇ ਹੈ ਦੂਜਿਆਂ ਨੂੰ ਜਿਹੜੀ ਐਡਵਾਂਟੇਜ ਸੀ ਸਾਨੂੰ ਹੈ ਨਹੀਂ ਅਸੀਂ ਫਰੇਟ ਤਾਂ ਇਹਦੀ ਕਰਦੇ ਸੀ ਆ ਜਿਹੜੇ ਉਹਨੂੰ ਫਰੇਟ ਕੋਰੀਡੋਰ ਬਣ ਰਹੇ ਨੇ ਸਾਬ ਆ ਜਿਹੜੇ ਮੋਦੀ ਜੀ ਦੇ ਰਹਿਨੁਮਾਈ ਚ ਰੇਲਵੇ ਟਰੈਕਸ ਤੇ ਫਰੇਟ ਕੋਰੀਡੋਰ ਬਣ ਰਹੇ ਸਾਬ ਆ ਹੋ ਸਕਦਾ ਉਹ ਨਾ ਲਾਇਬੰਤਾ ਨਾ ਹੋਵੇ ਬਟ ਦੈਟ ਇਜ਼ ਬੇਸਿਕਲੀ ਟੂ ਰਿਡਿਊਸ ਦਾ ਕਾਸਟ ਆਫ ਫਰੇਟ ਚਾਰजेस ਉਹਨੂੰ ਲੈ ਕੇ ਬੰਦਰਗਾਹ ਤੇ ਜਾਵਾਂਗੇ ਉੱਥੇ ਭੇਜਾਂਗੇ ਸਭ ਪੜੋਸੀ ਸਾਹਿਬ ਕਿਸ ਮੁਤਾਲੇ ਚੰਗਾ ਮਿਲਦਾ ਹੈ ਆ ਸਾਡੇ ਆ ਲਿਖਿਆ ਜਿੱਦ ਦਿਨ ਇਹਨਾਂ ਨੂੰ ਆ ਜੂਗਾ ਹੁਣੇ ਮੇਰੇ ਤੋਂ ਇੱਥੇ ਸਾਥੀ ਕਿਹੜੇ ਸੀ ਜਦੋਂ ਮੈਂ ਬਣ ਲੱਗਿਆ ਪਹਿਲਾਂ ਹੀ ਮੈਂ ਕਿਹਾ ਆ ਜਾਓ ਉਹਦੇ ਬਾਅਦ ਕਰਾਂਗੇ ਕਿ ਨਹੀਂ ਨਹੀਂ ਜਵਾਬ ਦਿਓ ਜੀ ਪਾਕਿਸਤਾਨ ਨੇ ਕਹਿੰਦਾ ਜੀ ਸਰੈਂਡਰ ਕਰਤਾ ਗੇਮਸ ਦਾ ਉਹ ক্রিকেট ਦਾ ਉਹਦੇ ਕੀ ਕਹੋਗੇ ਮੈਂ ਕਿ ਬਿਲਕੁਲ ਨਹੀਂ ਸਾਬ ਕੋਈ ਸਰੈਂਡਰ ਨਹੀਂ ਸਾਬ ਅਸੀਂ ਪਾਕਿਸਤਾਨ ਦੇ ਨਾਲ ਮੁਕਾਬਲਾ ਕਰਨਾ ਚਾਹੁੰਦੇ ਆ ਪਰ ਅਸੀਂ ਗੇਮ ਦੇ ਮੈਦਾਨ 'ਚ ਕਰਨਾ ਚਾਹੁੰਦੇ ਆ ਉੱਥੇ ਆ ਕੇ ਮੁਕਾਬਲਾ ਕਰੋ ਅਸੀਂ ਨਹੀਂ ਕਹਿੰਦੇ ਵੀ ਅਸੀਂ ਸਾਡੇ ਕੋਲ ਉਹਨਾਂ ਕੋਲ F16 ਐਸੀਐਫ 35 ਲੈ ਆਵਾਂਗੇ ਨਹੀਂ ਸਾਬ that is not our desire ਬਟ ਅਸੀਂ ਨੀਵੇਂ ਲੱਕੇ ਵੀ ਨਹੀਂ ਕਰਦੇ ਅਸੀਂ ਦੰਦ ਭੰਡਨੇ ਵੀ ਜਾਣਦੇ ਆਪਰੇਸ਼ਨ ਸੰਦੂਰ ਐ ਨਹੀਂ ਸੀ ਉਹਨਾਂ ਨੂੰ ਜਿਹੜੇ ਲੋਕ ਜਿਹੜੀ ਲੈਂਗੁਏਜ ਕਹਿੰਦਾ ਲਾਤੋ ਕੇ ਬੂਤ-ਬਾਤੋਂ ਨਹੀਂ ਮੰਨਤੇ ਅਸਾਨੂੰ ਉਹ ਲੈਂਗੁਏਜ ਵੀ ਆਂਦੀ ਹੈ ਪਰ ਸਾਡੇ ਦਰਵਾਜ਼ੇ ਗਲਵਾਤ ਨੂੰ ਖੁੱਲੇ ਜੇ ਟੈਰਰਿਜ਼ਮ ਬੰਦ ਕਰਦੇ ਸਭ ਸਵੇਰੇ ਖੋਲ ਦੇਣੇ ਬਾਰਡਰ ਤੇ ਬੰਦ ਹੈ ਜੀ ਹੁਣ ਜਿਹੜਾ ਡਰੋਨ ਨਹੀਂ ਆ ਰਹੇ ਨੇ ਪਿਆਰ ਆ ਰਹੇ ਨੇ ਗੱਲਸ ਆ ਰਹੀ ਹੈ ਇੱਕ ਦੋ ਵਾਰ ਇਹ ਤਾਂ ਸਭ ਇਹ ਤਾਂ ਜੋ ਕੁਝ ਵੀ ਆਇਆ 600 ਕਰੋੜ ਰੁਪਏ ਲੈ ਕੇ ਸੀ ਕਹਿੰਦਾ ਡਰੋਨ ਗਨ ਲੈ ਕੇ ਆ ਚੀਮਾ ਸਾਹਿਬ ਨੇ ਫੋਟੋ ਖਿਚਾਈ ਮਨੋਰੋੜਾ ਜੀ ਨੇ ਫੋਟੋ ਖਿਚਾਈ ਇੱਕ ਵੀ ਡ ਉਹਦਾ ਫੇਲਰ ਰੇਟ ਹੈ ਉਹਦਾ ਇੰਤਜ਼ਾਮ ਕਰਨਾ ਪਊ ਅਸੀਂ ਦੇਖੋ ਸਾਬ ਤੁਸੀਂ ਕ ਐਕਸੈਸ ਹੋ ਗਿਆ ਉਹ ਮੈਸਟਰੀ ਦਾ ਬਦਲ ਹੋ ਰਿਹਾ ਹੈ ਉਹ ਕਿੱਥੇ ਜਾਏਗਾ ਜੀ ਪੰਜਾਬ ਦਾ ਲੋਕ ਇੱਕ ਮਿੰਟ ਇੱਕ ਮਿੰਟ ਤੁਸੀਂ ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲੋ ਸਾਬ ਮੈਂ ਇੱਕ ਵਾਰੀ ਬੋਲਣ ਦਿਆ ਸਾਰਾ ਜਵਾਬ ਮੈਂ ਦੇਵਾਂਗਾ ਮੈਂ ਕਦੇ ਪਛਕੇ ਨਹੀਂ ਚੱਲਿਆ ਆ ਜਿਹੜਾ ਤੁਸੀਂ ਇਹਨਾਂ ਦਾ ਕਹਿ ਰਹੇ ਹੋ ਆ ਡਰੋਨ ਦਾ ਕਹਿ ਰਹੇ ਹੋ ਸਾਬ ਅੱਜ ਤਾਂ ਡਰੋਨ ਦਾ ਕਹਿ ਰਹੇ ਹੋ ਵੀ ਇਹ ਭੇਜ ਤਲਦੇ ਨਹੀਂ ਕੱਲ ਜੇ ਟਰੰਪ ਮੰਨ ਨੱਚ ਜੇ ਫਿਰ ਕੀ ਕਰ ਲਓਗੇ ਸਾਬ ਉਹ ਜਿਹੜਾ ਕਦੇ ਇੱਕ ਵਾਰੀ ਕਹਿ ਦਿੰਦਾ ਬਹੁਤ ਅੱਛਾ ਹੈ ਇਹ ਬੱਚਾ ਫਿਰ ਕੀ ਕਰਾਂਗੇ ਫਰੰਟ ਖੋਦ ਗਏ ਉਹ ਇਹਨਾਂ ਨੇ ਵੀ ਸਟੀਲ ਹੈਵ ਟੂ ਡੀਲ ਵਿਦ ਦਾ ਸਿਚੁਏਸ਼ਨ ਵੀ ਆਰ ਡੀਲਿੰਗ ਵਿਦ ਅ ਸਿਚੁਏਸ਼ਨ ਵਿਚ ਹੈਜ਼ ਬੀਨ ਪ੍ਰੈਜ਼ੈਂਟਡ ਵਿਚ ਇਜ਼ ਆਪਣੇ ਬਸ ਤੋਂ ਬਾਹਰ ਹੈ ਉਹਦੇ ਵਿੱਚ ਅਸੀਂ ਕਹਿ ਜਾ ਰਸਤਾ ਪਾੜਿਆ ਉਹਨਾਂ ਦੀ ਮਾਗਾ ਕਾਇਮ ਰਹੇ ਸਾਡਾ ਮਿਗੜਦਾ ਰਹੇ ਦੈਟ ਇਜ਼ ਇਟਸ ਆ ਬਿਮਪਲ ਅਸੀਂ ਐ ਸਵੇਰੇ ਆਣ ਤੁਸੀਂ ਆਓ ਇੱਕ ਗਿੱਟ ਪਾਕਿਸਤਾਨ ਵਾਲੇ ਸਾਥੀ ਬਹਿਰ ਦੂਰ ਸੁਣਨੇ ਸੁਣ ਲੈਣ ਜ਼ਾਤ ਤੁਸੀਂ ਆਓ ਇੱਕ ਗਿੱਟ ਅਸੀਂ ਆਈਏ ਅੱਠ ਜੇ ਤੁਸੀਂ ਉਹ ਕਰਦੇ ਅਸੀਂ ਕਰਦੇ ਲੱਟ ਸਿੱਧੀ ਜੀ ਗੱਲ ਸਾਹਿਬ ਥੈਂਕ ਯੂ ਥੈਂਕ ਯੂ ਬੰਰੇਕਾ ਦੀ ਗੱਲ ਕਰ ਲਈ ਜੀ ਉਹ ਤਾਂ ਬੜਾ ਚਲੋ ਆ